ਕੌਡੀ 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 ਕੌਡੀ।
ਸਾਡੀ ਗ੍ਰੰਥੀ ਸਿੰਘ ਨੂੰ ਬੇਨਤੀ ਹੈ ਜੀ, ਉਹ ਵੀ ਗਰਾਊਂਡ ਦੇ ਵਿੱਚ ਆ ਜਾਣ।
ਬਾਬਾ ਜੀ।
ਇੱਕ ਹੱਥ ਬੰਨ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਬੌਂਸਰ ਭਰਾਵਾਂ ਨੂੰ ਸਪੈਸ਼ਲੀ ਬੇਨਤੀ ਆ ਵੀ ਜਦੋਂ ਬੌਂਸਰ ਵੀਰੇ, ਬੌਂਸਰ ਭਰਾ ਬਾਈ ਜੀ, ਤੁਸੀਂ ਧਿਆਨ ਨਾਲ ਗੱਲ ਸੁਣਿਓ। ਮੈਚ ਚੱਲੀ ਜਾਂਦਾ ਨਾ ਗਰਾਊਂਡ 'ਚ, ਇਹ ਤੋਂ ਬਾਅਦ 'ਚ ਜਿੰਨਾ ਟਾਈਮ ਉਹ ਮੈਚ ਨਹੀਂ ਸਮਾਪਤ ਹੁੰਦਾ, ਉਦੋਂ ਪਹਿਲਾਂ ਕੋਈ ਟੀਮ ਨਹੀਂ ਗਰਾਊਂਡ 'ਚ ਵੜਨ ਦੇਣੀ। ਇੰਨੀ ਕੁ ਰਿਕੁਐਸਟ ਆ, ਤੁਹਾਡੀ ਜ਼ਿੰਮੇਵਾਰੀ ਆ। ਜਿਹੜੇ ਮੇਰੇ ਭਰਾ ਪਰਲੇ ਪਿੱਛੇ ਪਾਸੇ ਖੜੇ ਆ, ਉਹ ਮੇਰਾ ਵੀਰ ਬਣ ਕੇ ਇਧਰ ਸਟੇਡੀਅਮ ਤੇ ਆ ਜਾਣ ਤੇ ਬੜੀ ਵਧੀਆ ਗੱਲ ਆ। ਇੱਥੇ ਰਸ਼ ਨਾ ਕਰੋ ਮੇਰਾ ਵੀਰ ਬਣ ਕੇ, ਨਹੀਂ ਇਧਰਲੇ ਪਾਸੇ ਆ ਜਾਓ ਮੇਰਾ ਵੀਰਾ ਬਣ ਕੇ। ਹੱਥ ਬੰਨ ਕੇ ਰਿਕੁਐਸਟ ਆ, ਕਿਉਂਕਿ ਇੱਥੇ ਰਸ਼ ਹੁਣੀ ਹੋ ਗਿਆ ਤੇ ਫਿਰ ਬਹੁਤ ਔਖਾ ਹੋ ਜਾਣਾ। ਤੇ ਇੱਕ ਬੇਨਤੀ ਆ ਵੀ ਗਰਾਊਂਡ ਦੇ ਵਿੱਚ ਕੋਈ ਵੀ ਵੀਰ ਜਿਹੜਾ ਉਹ ਜਿਹਦਾ ਕੰਮ ਨਹੀਂ, ਉਹ ਗਰਾਊਂਡ ਦੇ ਵਿੱਚ ਨਹੀਂ ਆਊਗਾ, ਅਸੀਂ ਸਾਰੇ ਬਾਹਰ ਰਵਾਂਗੇ। ਸਾਢੇ ਉੱਨੀ ਵੀਹ ਦੇ ਮੈਚ ਆ ਜੀ ਦੋ, ਫਿਰ ਇਹ ਤੋਂ ਬਾਅਦ ਚਾਲੀ ਸਾਲਾਂ ਦਾ ਮੈਚ ਆ। Thank you ਜੀ।
ਬੇਨਤੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।